ਉਹਦਾ ਮਰੂਤੀ ਫਸ ਗਈ ਕਹਿੰਦੇ। ਇਹ ਆ ਲੈਵਲ।
ਆ ਦੇ ਯੋਰ ਮਾੜੀ ਅੱਗੇ ਨੂੰ ਕਰ ਦੋਗੇ ਪਹਿਲਾਂ।
ਅੱਗੇ ਪਿੱਛਾ ਕਰ ਮੜਿਆ।
ਆਂਟੀ ਦਾ ਆਪ ਉੱਧਰ ਚੱਲ ਗਈ।
ਇਹ ਇੱਥੇ ਨਿਕਲ ਗਈ, ਨਿਕਲ ਗਈ। ਇਧਰ ਦਾਣੇ ਬਣਾ ਰਿਹਾ ਜੀ।
ਕਰੋ ਜੀ।
ਉਧਰ ਜੰਗਲੀ ਖੜਾ ਜੀ।
ਇਹਦਾ ਧੱਕਾ ਸਾਡੇ ਨਾਲ ਆਂਟੀ।
100 ਦੇ 10 ਜੋੜੇ ਜਰਾਬਾਂ ਦੇ, ਜਰਾਬਾਂ ਵੀ ਲਿਖਣੀਆਂ ਸੀਗੀਆਂ। ਹੈਲੋ ਬੈਕ ਮੋੜ,
ਲੋਕ ਚ ਬੋਲੀ ਜਾਂਦੇ।
ਮੈਂ ਬੰਦ ਕਰ ਲਿਆ ਸੀਗਾ।
ਚੱਲ ਹੁਣ ਇੱਥੇ ਮੋੜੀਏ।
ਮੋੜੋ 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 ਮੋੜੋ, ਸਾਰੀ ਛਿੰਝ ਦੱਸ ਦੇ ਲੋਕਾਂ ਨੂੰ।
ਮੋੜੋ ਮੋੜੋ ਬਲੋ ਮੋੜੋ।
ਦੇਖੋ ਜੀ ਛਿੰਝ ਮੇਲਾ, ਛਿੰਝ ਸਰਾਹਾਂ ਦਾ, ਛਿੰਝ ਸਰਾਹਾਂ ਦੀ ਜੀ, ਛਿੰਝ ਸਰਾਹਾਂ ਦੀ।
ਦਾਲ ਮਾਹਾਂ ਦੀ, ਦਾਲ ਮਾਹਾਂ ਦੀ। ਆ ਸੁੱਖੇ ਦਾ ਘਰ ਹੈ ਜੀ।
ਨਹੀਂ ਇਦਾਂ ਨਹੀਂ ਨਾ ਦੱਸਣਾ, ਇਦਾਂ ਗਲਤ ਹੋ ਜਾਂਦਾ।
ਦੁਕਾਨਾਂ ਦੇਖੋ, ਸਕੂਲ ਜਾਮ ਲੱਗ ਗਿਆ ਜੀ ਦੇਖੋ।
ਓਹੋ ਹੌਰਨ ਮਾਰ ਯਾਰ, ਸਪੈਸ਼ਲ ਪ੍ਰੈਸ਼ਰ ਹੋਰਨ ਲਵਾਇਆ ਸੀ। ਦੇਖੋ ਜੀ ਦੁਕਾਨਾਂ ਦੁਕਾਨਾਂ ਉਹ ਬੰਦ ਜੀ।
ਉਹ ਅਸੀਂ ਹੋਰ ਨਵੰਤ ਜੀ।
ਇਹ ਮੁੰਡੇ ਨੇ ਸਪੀਕਰ ਇਹ ਕਾਹਨੂੰ ਕੁਸ਼ਤੀ ਨੂੰ।
ਕੁਸ਼ਤੀ ਚੱਲਣੇ ਆਪਣੇ।
ਹਾਂ
ਫਿਰ ਦੂਏ ਦਿਨ ਤੇ ਕਬੱਡੀ ਕੱਪ ਆਪਣਾ।
ਆਹ ਟੂਰਨਾਮੈਂਟ ਇੱਧਰ ਹੈ ਜੀ ਕਬੱਡੀ, ਇਹ ਵੀ ਦੱਸਾਂਗੇ ਜੀ ਤੁਹਾਨੂੰ ਠਹਿਰ ਕੇ। ਓਹੋ ਜੀ ਡਾਕਟਰ ਸਾਹਿਬ ਇਹ ਸੁਣਦਾ ਹੀ ਨਹੀਂ ਉਹ।
ਆਇਆ ਦੁਕਾਨਾਂ ਕਲੋਜ਼ ਨੇ ਇਹ।
ਦੁਕਾਨਾਂ ਹੀ ਦੁਕਾਨਾਂ ਉੱਧਰ, ਦੁਕਾਨਾਂ ਹੀ ਦੁਕਾਨਾਂ ਹੈ। ਕੱਲ੍ਹ ਤੇ ਸ਼ੁਰੂ ਹੈ ਜੀ ਮੇਲਾ,
ਕਿਸ਼ਤੀ ਵੀ ਦੱਸ ਦੇ।
ਸਾਰਿਆਂ ਨੇ ਪਹੁੰਚਣਾ ਜੀ। ਇਹ ਝੂਲੇ ਆਉਂਦੇ ਆ, ਇਹ ਕਿਸ਼ਤੀ, ਇਹ ਚੰਡੋਲ ਹੈ ਜੀ ਉੱਧਰ। ਅੱਧੀਆਂ ਖੁੱਲ ਗਈਆਂ ਦੁਕਾਨਾਂ ਹਨਾ, ਅੱਧੀਆਂ ਰਹਿ ਗਈਆਂ।
ਹਾਂਜੀ ਹਾਂਜੀ ਵੀਰ ਜੀ। ਇਹ ਵੀਰ ਜੀ ਇਹ ਉੱਦਾਂ ਖੁੱਲੀਆਂ ਏ, ਜ਼ਿਆਦਾ ਓਪਨ ਕੱਲ੍ਹ ਤੇ ਹੋਣੀ ਹੈ ਜੀ।
ਆ ਜੀ ਚੰਡੋਲ ਹੀ ਹੈ ਨਾ ਹੋ ਜਾਣੀ ਜੀ ਦੁਕਾਨਾਂ। ਇਹ ਦੇਖੋ ਜੀ ਝੋਟਾ।
ਰਸਤਾ ਬਾਬਾ ਅੱਜ ਹੀ ਵਾਲਾ ਪੈ ਗਿਆ ਨਾ।
ਹੋਰ
ਇੱਧਰ ਆਪਣਾ 10 ਰੁਪਏ ਸੇਲ ਹੈ ਜੀ।
ਇੱਧਰ ਹੈ ਜੀ
ਹੈਲੋ
ਆ ਮੰਦਰ ਹੈ ਜੀ ਬਾਬਾ ਬਾਲਕ ਨਾਥ ਜੀ ਦਾ।
ਹੈਲੋ, ਆ ਗਏ ਆ ਗਏ।
ਠੀਕ ਹੈ ਜੀ।
ਚੱਲੇ ਆ ਆਪਾਂ ਮਨੂ ਭਾ ਕੋਲ ਨੂੰ।
ਬਣਾ ਬਣਾ, ਕੋਈ ਚੱਕਰ ਵਾਲੀ ਗੱਲ ਨਹੀਂ ਯਾਰ।
ਬਣੀ ਜਾਂਦਾ।
ਸ਼ੰਕਰ ਸ਼ਹਿਰ ਪਰਾਲੀ ਦੱਸ।
ਸੁੱਕੇ ਸੁਣਾ।
ਲੈ ਲਿਆ।
ਨਹੀਂ।
ਬੇਇੱਜ਼ਤੀ ਕਰੋ, ਇੱਜ਼ਤ ਕਰੋ, ਜਿੱਦਾਂ ਮਰਜ਼ੀ ਕਰੋ।
ਜਿੱਦਾਂ ਮਰਜ਼ੀ ਕਰੋ ਐ ਸੁੱਕੇ।
ਹਨਾ।
ਹਾਂ।
ਵਾਹਿਗੁਰੂ।
ਸੁੱਕੇ, ਜਾਣਾ ਕਿੱਥੇ ਨਵੇਂ ਸ਼ਹਿਰ?
ਨਵੇਂ ਸ਼ਹਿਰ ਭਾਈ ਡੀਸੀਐਮ ਵਾਲਾ ਦਾ।
ਡੀਸੀਐਮ ਵਾਲਾ ਉਹ ਬੜਾ ਪਿਆ ਵਾ।
ਡੀਸੀਐਮ ਵਾਲਾ ਦਾ ਜਾਣਾ ਯਾਰ।
ਉੱਥੇ ਹੀ ਜਾ ਕੇ ਆਏ ਤੇ ਪਹਿਲਾਂ ਵੀ, ਹੁਣ ਕਿਆ ਕੋਟ ਪੈਂਟ ਲੈ ਕੇ ਆਉਣਾ?
ਉਹ ਅਸੀਂ ਮੁਕਤਸਰੀ ਵਾਲਾ ਦਾ ਵੀ ਗਏ ਤੇ।
ਹਾਂ।
ਮੁਕਤਸਰੀ ਵਾਲਾ ਥੋੜਾ ਜਿਹਾ ਮਹਿੰਗਾ ਸਿਸਟਮ ਯਾਰ।
ਨਹੀਂ, ਇੱਥੇ ਹੁਣ ਕਿਆ ਲੈ ਕੇ ਆਉਣਾ?
ਸਾਨੂੰ YouTube ਤੇ ਪੇਮੈਂਟ ਨਹੀਂ ਆ ਰਹੀ। ਡੀਸੀਐਮ ਵਾਲਾ ਦਾ ਤਾਂ ਚੱਲੇ ਭਾਜੀ।
ਖਾਤੇ ਖਾਲੀ ਹੋਏ ਪਏ, ਪੇਮੈਂਟ ਆਂਦੀ ਨਹੀਂ।
ਹਾਂਜੀ।
ਖਰਚੇ ਹੋਈ ਜਾਂਦੇ।
ਹਾਂਜੀ, ਵਿਆਹ ਦਾ ਖਰਚਾ ਹੀ ਬਹੁਤ ਹੈ।
ਹਾਂ।
ਮੇਰਾ ਬਾਬਾ ਉਦਾਂ ਤੋਂ ਨਹੀਂ ਕੁੜਤਾ ਘੈਂਟ ਸੀਤਾ।
ਹਾਂ।
ਪਜਾਮਾ ਨਹੀਂ ਯਾਰ ਵਧੀਆ ਸੀਤਾ।
ਕਿਹਨੀ, ਡੀਸੀਐਮ ਵਾਲਾ ਨੇ?
ਹਾਂ।
ਪਜਾਮਾ ਟਾਈਟ ਕਰਦਾ।
ਪਜਾਮਾ ਸਾਲਾ ਮੇਰਾ ਫਿੱਟ ਨਹੀਂ ਆਇਆ।
ਭਾਈ ਫਿਰ ਹੁਣ ਲੈ ਆਂਦਾ।
ਲੈ ਕੇ ਆਉਣਾ ਦਾ ਹੁਣ।
ਹੈ?
ਹੁਣ ਲੈ ਕੇ ਆਂਦਾ।
ਹੁਣ ਵੀ ਹੈ ਨਹੀਂ ਮੇਰੇ ਕੋਲ, ਉੱਥੇ ਪਿਆ ਸਿੱਖ ਕੋਲ।
ਅੱਛਾ।
ਤੂੰ ਲੈ ਕੇ ਆਣਾ, ਦੱਸਣਾ
ਨਹੀਂ ਯਾਰ, ਹੁਣ ਭਾਜੀ ਹੈ ਸਿੱਖ ਵਾਲਾ, ਫੇਰ ਕਿੱਦਾਂ ਲਿਆਂਦਾ?
ਨਹੀਂ, ਉਦੋਂ ਨੂੰ ਗੱਡੀ ਘੁਮਾ ਲੈਣੀ ਸੀ।
ਮਤਲਬ ਸਾਲਿਆਂ ਨੇ ਬੈਲ ਬੋਟਮ ਨਹੀਂ ਸੀਤਾ, ਸਿੰਪਲ ਸੀਤਾ।
ਹਾਂ।
Straight fit.
ਹਾਂ।
ਤੂੰ ਦੱਸਿਆ ਨਹੀਂ ਪਹਿਲਾਂ ਉਹਨਾਂ ਨੂੰ?
ਸਭ ਕੁਝ ਦੱਸਿਆ ਉਹਦਾ ਸਾਲਿਆਂ ਨੂੰ।
ਤੇ ਹੁਣ ਜਾ ਕੇ ਦੱਸ ਦੇ।
ਮੈਂ ਤਾਂ ਉਹਨਾਂ ਨਾ ਵੀ ਦਿੱਤੀ ਵੀ ਮੈਂ ਲੈ ਕੇ ਨਾ ਆਇਓ, ਮੈਂ ਪਾ ਕੇ ਦੇਖਣਾ ਹੈਗਾ ਵੀ ਸੈੱਟ ਹੈ ਕਿ ਨਹੀਂ ਸੈੱਟ ਹੈ।
ਹਾਂ।
ਉਹ ਸਾਲੇ ਲੈ ਆਏ।
ਮੈਂ ਸਾਡੀ ਵੀ 13 ਤਰੀਕ ਦੀ ਕਿਹਾ ਉਦੋਂ ਨਹੀਂ, 13 ਤਰੀਕ ਨੂੰ ਚੱਕ ਲਿਓ। ਭਾਜੀ, ਹੈਲੋ ਭਾਜੀ, ਰੱਜ ਗਏ ਭਾਜੀ? ਹੈਂ?
ਹਰਮਨ ਭਰਾ ਨੇ।
ਆ ਹਰਮਨ ਭਾਜੀ ਨੇ, ਸਾਡੇ ਹਰਮਨ ਭਰਾ ਨੇ ਹੀ ਖਾਧਾ। ਹਰਮਨ ਭਾਜੀ, ਭਾਜੀ ਹੋ ਗਈ, ਬਸ ਹੋ ਗਈ ਭਾਜੀ, ਹੋਰ ਤਾਂ ਨਹੀਂ ਕੋਈ ਖਾਣਾ? ਦੱਸ ਦਿਓ ਭਾਜੀ। ਆ ਰੱਜ ਗਈ ਢਿੱਡੀ ਤੁਹਾਡੀ ਭਾਜੀ, ਦੇਖ ਲਓ ਭਾਜੀ। ਭਾਜੀ ਮਜੀਟੋ?
ਮਜੀਟੋ ਨਹੀਂ ਪੀਣਾ।
ਹੈਂ? ਮਜੀਟੋ ਪੀਂਦਾ ਯਾਰ ਇਹ। ਕਹਿ ਸਟ੍ਰਾਬੇਰੀ ਸ਼ੇਕ ਪੀਣਾ ਭਾਈ ਤੁਸੀਂ? ਦੱਸੋ ਭਾਜੀ। ਆਹ ਦੇਖ ਲਓ ਭਾਈ।
ਉੱਧਰ ਵੀ ਦੱਸ ਦੇ ਜਿਹੜੇ ਉਹ ਸਟੋਰੀ ਬੈਠੀ ਉੱਧਰ।
ਕੱਲੇ ਨੇ ਗੰਦ ਪਾਇਆ ਹੋਇਆ ਇਹਨੇ ਕੱਲੇ ਨੇ। ਅਕੈਡਮੀ ਨਾਲ ਸੰਪਰਕ ਕਰੋ ਬਾਈ, ਬੇਬੇ ਬਾਪੂ ਅਕੈਡਮੀ ਪੱਲੀ ਝਿੱਕੀ। ਤੇ ਇੱਧਰ ਨਵੇਂ ਸ਼ਹਿਰ ਪਹੁੰਚ ਗਏ।
ਵਿਆਹ ਦੀਆਂ ਫੁੱਲ
ਵਿਆਹ ਦੀਆਂ ਫੁੱਲ ਤਿਆਰੀਆਂ ਚੱਲ ਰਹੀਆਂ। ਕੱਪੜੇ ਹੀ ਨਹੀਂ ਪੂਰੇ ਹੋ ਰਹੇ ਯਾਰ ਮੁੰਡਿਆਂ ਦੇ, ਕਦੇ ਕੁੜਤਾ ਪਜਾਮਾ, ਕਦੇ ਕੋਟ ਪੈਂਟ ਸਿਆਣਾ।
ਕਦੇ ਕਛਹਿਰੇ।
ਨਾ, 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 ਉਹ ਨਾ ਫਿਰ ਬਾਬੇ ਦੇ ਹੋ ਗਏ ਨਾ, ਸਾਡੇ ਨਹੀਂ ਨਾ ਹੈਗੇ।
4-4 ਫੁੱਟ।
ਤੇ ਬਈ ਅੱਜ ਕਹਿੰਦੇ ਟੀ ਸ਼ਰਟ ਰਹਿ ਗਈ ਸਿਆਣ ਨੂੰ, ਉਹ ਮੁੰਡੇ ਆਏ ਨੇ।
ਹਰਮਨ ਨੂੰ ਵੀ ਸਿਆ ਦੀ ਹਲਦੀ ਰੰਗਾ ਕੋਟ ਪੈਂਟ।
ਹਰਮਨ, ਹਾਂ ਯਾਰ, ਜ਼ਰੂਰੀ ਹੈ ਇਹਦਾ ਨਾ, ਦੂਏ ਪਰ ਮਹਿੰਦੀ ਪਰ ਜ਼ਰੂਰੀ ਹੈ ਹਰਮਨ ਦਾ ਨਾ। ਹਨਾ ਹਰਮਨ, ਮਹਿੰਦੀ ਪਰ ਤੇਰਾ ਜ਼ਰੂਰੀ ਹੈ ਕੋਟ ਪੈਂਟ। ਕਿਹੜਾ ਹਲਦੀ ਰੰਗ ਆ?
ਕੱਪੜਾ ਸਾਲਾ ਮੀਟਰ ਲੱਗਣਾ ਹੀ ਨਾ ਬਸ। ਮੀਟਰ ਕਰੇ ਲੱਗਣਾ ਹੀ।
ਮੀਟਰ ਕੱਪੜੇ।
ਖਰਚਾ ਨਹੀਂ ਹੈਗਾ ਯਾਰ।
ਹੈਂ, ਚੱਲ ਦੋ ਲੱਗ ਜੂ ਯਾਰ ਵੱਧ ਤੋਂ ਵੱਧ।
ਨਾਲ ਕਿਆ ਫਿਰ?
ਹੈਂ?
ਤੇ ਜੁੱਤੀ ਪਾਣੀ ਪੈਣੀ।
ਨਾਲ ਤੈਨੂੰ ਕਛਹਿਰਾ ਸਵਾ ਦੇਵਾਂਗੇ, ਹੋਰ ਕਿਆ।
ਨਾ ਨਾਲ ਉਹ ਦੂਈ ਸੁਣਾ ਦਿੰਦੇ ਆ, ਜਿਹੜੀ ਨਿੱਕਰ ਹੁੰਦੀ ਆ ਤਾਂ ਸਕੂਲਾਂ ਨੂੰ ਨਹੀਂ ਪਾ ਕੇ ਜਾਂਦੇ ਹੁੰਦੇ।
ਹਾਂ,
ਆਹੋ।
ਪੂਰੀ
ਉਹ ਐ ਤੇ ਗੋਡਿਆਂ ਤੱਕ ਜਿਹੜੀ ਨਿੱਕਰ ਹੁੰਦੀ,
ਨਹੀਂ ਠੀਕ ਹੈ ਯਾਰ, ਹਰਮਨ ਤਾਂ ਸੋਹਣਾ ਲੱਗਣਾ।
ਠੀਕ ਆ।
ਮਹਿੰਦੀ ਫਿਰ ਪੀਲਾ ਪੀਲਾ ਕੋਟ ਪੈਂਟ।
ਕੋਟ ਨਿੱਕਰ, ਕੋਟ ਨਿੱਕਰ।
ਹਾਂ, ਕੋਟ ਨਿਕਲ।
ਕੋਟ ਨਿੱਕਰ,
ਉਹ ਮੁੰਡਾ ਨੇ ਕਹਿਣਾ ਮੁੰਡਾ ਬਾਹਰੋਂ ਆਇਆ ਯਾਰ, ਹਨਾ। ਲੈ
ਕੋਟ ਨਿੱਕਰ
ਭੈਣ ਤੇ ਜਰਾਬਾਂ ਦਵਾ ਦੇਣੀ ਤੈਨੂੰ ਕਿੰਦੇ ਦੇ ਹਰੀਆਂ।
ਤੇ ਹੋਰ ਕਿਆ, ਨਵਾਂ ਨਵਾਂ
ਆਹ ਨਹੀਂ ਆ ਦੇ।
ਨਹੀਂ ਨਹੀਂ, ਇਹ ਨਹੀਂ, ਹਰੀਆਂ ਹਰੀਆਂ ਹਰੀਆਂ।
ਸਟਾਈਲ। ਕਿਹੜੀਆਂ ਕਿਹੜੀਆਂ? ਓ ਬਾਈ ਸਾਹਿਬ,
ਆ ਸ਼ੂ ਤਾਂ ਮੈਨੂੰ ਬਹੁਤ ਮਹਿੰਗੀ ਲੱਗਦੇ ਆ, ਕਿੰਨੇ ਕੁ ਦੇ ਹੋਊਗਾ?
ਹਾਂ,
ਮਹਿੰਗੀਆਂ ਚੀਜ਼ਾਂ ਸ਼ੌਂਕੀ ਹੈ ਯਾਰ ਇਹ।
ਹਾਂ, ਮੁੰਡਾ ਜੂ ਮਾਰ ਮਾੜਾ ਜਿਹਾ।
ਹੈਲੋ ਹੈਲੋ, ਹਾਂ ਜੀ।
ਹਰਮਨ ਤੈਨੂੰ ਇੱਥੇ ਕਰਾ ਦਿੰਦੇ ਸ਼ੋਪਿੰਗ।
ਤਾਂ ਹਰਮਨ ਭਾਈ ਦੀ ਸ਼ੋਪਿੰਗ ਹੈ ਤੋਂ ਹੋ ਗਈ ਬਾਈ।
ਹੈਂ, ਕਿੱਦਾਂ?
ਕਿਉਂ ਹਰਮਨ ਭਾਜੀ, ਓਏ ਤੁਹਾਡੇ ਵਾਸਤੇ ਸ਼ੋਪ ਸਹੀ ਹੈ ਨਾ ਉਹ ਸ਼ੋਪਿੰਗ
ਹਾਂਜੀ ਹਾਂਜੀ, ਬਹੁਤ ਵਧੀਆ ਜੀਤ।
ਨਹੀਂ ਸਹੀ ਆ,
ਲਈ, ਹਨਾ?
ਗੁੱਡ।
ਨਿਆਣਿਆਂ ਦੇ ਕੱਪੜੇ ਫਿਰ ਨਿਆਣਿਆਂ ਦੀ ਸ਼ੋਪ ਤੇ ਮਿਲਣੇ।
ਛੋਟੇ ਜਿਹੜੇ ਤੋਂ ਵਿਆਹ ਦਾ ਸੂਟ ਪਾਣਾ
ਹਾਂ ਬਾਬਾ, ਨਿਆਣੇ ਹੈ, ਨਿਆਣਾ ਯਾਰ ਇਹ।
ਤੂੰ ਪਾ ਦੇ ਫਿਰ, ਤੈਨੂੰ ਕਿਹਾ ਸਵੇਰੇ, ਕਿਹਾ ਨਾ ਤੈਨੂੰ।
ਨਹੀਂ ਨਿਆਣੇ ਹੀ ਆ ਯਾਰ।
ਉੱਠ ਯਾਰ।
ਹਰਮਨ ਫਿਰ ਬੂਟ ਤੈਨੂੰ ਪੀਵੀ 32 ਨਵਾਂ ਸ਼ਹਿਰ ਵਾਲੀਆਂ ਤੇ ਲੈ ਕੇ ਦਈਏ
ਯਾਰ।
ਉਹ ਯਾਰ, ਉਹ ਵੀ ਕਿਆ ਕਹਿੰਦਾ, ਉਹ ਵੀ ਇੱਥੇ ਹੀ ਮਿਲ ਜਾਣੇ।
ਹੈ? ਆਹੋ, ਉਹਦੀ ਦੁਕਾਨ ਉੱਥੇ ਹੈ ਪੀਬੀ 32 ਨਵਾਂ ਸ਼ਹਿਰ ਵਾਲੇ ਸ਼ੂ।
ਹਾਂ, ਉਹ ਵੀ ਇਹਨਾਂ ਦੀ ਉਹਨਾਂ। ਚਲੋ ਚਲੋ, ਮੈਂ
ਹਰਮਨ ਕਿੱਦਾਂ, ਓਕੇ ਡਨ ਹੈ ਲਾਲ।
ਬੰਦ ਨਹੀਂ,
ਤੇ ਕਿਡਨੀ ਦੱਸ ਕਿਹੜੇ ਹਸਪੀਟਲ ਚ ਕਢਾਣੀ ਰਹਿ? ਆਹੋ, ਇੰਨਾ ਖਰਚਾ ਤੈਨੂੰ ਵੱਧ ਆ।
ਇੰਨਾ ਖਰਚਾ।
ਤੁਸੀਂ ਕਰ ਦੇਣਾ ਬਈ।
ਨਹੀਂ ਨਹੀਂ ਨਹੀਂ, ਕਿਡਨੀ
ਨਹੀਂ ਨਹੀਂ,
ਨਹੀਂ ਨਹੀਂ
ਦਾ ਖਰਚਾ ਜਾਣਾ
ਤੇਰੀ ਕਿਡਨੀ ਕਢਾਣੀ ਪੈਣੀ, ਨਾਲ ਸਾਡਾ ਵੀ ਸਰ ਜੂਗਾ।
ਨਹੀਂ ਨਹੀਂ, ਤੁਸੀਂ ਹੈ ਨਾਲ ਕਿਡਨੀ ਦੇ।
ਹੈ। ਉਹ ਨਹੀਂ, ਅਜਾ ਭਾਜੀ ਤੇਰੇ ਨਾਲ ਹੈ, ਇਹਦੇ ਨਾਲ ਉਹ ਕਿਡਨੀ ਕਢਵਾ ਸਕਦੇ, ਤੈਨੂੰ ਚੱਕ ਕੇ ਘਰੇ ਹੀ ਛੱਡ ਸਕਦੇ।
ਅਸੀਂ ਤਾਂ ਹੈਗੇ ਹੀ ਐ, ਅਸੀਂ ਤਾਂ ਕਢਵਾਈ ਦੇਣੀ ਤੇਰੀ, ਕਢਵਾ ਦੇ। ਤੇ ਗੱਡੀ ਅਸੀਂ ਆਪਣੀ ਲੈ ਕੇ ਆਏ, ਠੀਕ ਹੈ।
ਹਾਂ, ਗੱਡੀ ਦਾ ਖਰਚਾ ਸਾਡਾ।
ਨਹੀਂ ਨਹੀਂ, ਸਾਰਾ ਖਰਚਾ ਤੁਹਾਡਾ, ਕੱਪੜਿਆਂ ਦਾ, ਬੂਟਾਂ ਦਾ।
ਨਹੀਂ ਨਹੀਂ ਨਹੀਂ,
ਚੱਕੋ ਜੀ, ਮੁੜ ਗਏ ਡੀਸੀਐਮ।
ਉਹ ਚੱਕੋ ਆ ਗਏ।
ਕਹਿੰਦੇ ਕਿੱਥੇ ਆ ਗਏ? ਉੱਥੇ ਆ ਗਏ, ਕਹਿੰਦੇ ਜਿੱਥੇ ਹਰਮਨ ਦਾ ਕੋਟ ਪੈਂਟ ਸੀ।
ਹਾਂ, ਜਿੱਥੇ ਸਾਡੇ ਆਉਣ ਦਾ 1% ਵੀ ਹੱਕ ਨਹੀਂ ਬਣਦਾ।
ਹਾਂ, ਇਹ ਚੀਜ਼ਾਂ ਬਣੀਆਂ ਵੀ ਨਹੀਂ ਨਾ ਵਾਸਤੇ।
ਬਣਦਾ ਹੱਕ? ਹੱਕ ਹੈਗਾ। ਇਹ ਚੀਜ਼ਾਂ ਉਦਾਂ ਇਹਨਾਂ ਵਾਸਤੇ ਬਣੀਆਂ ਤਾਂ ਹੈ ਨਹੀਂ, ਚੱਲ ਫੇਰ ਵੀ ਕਰਾ ਦਿੰਨੇ ਯਾਰ ਵਿਆਹ ਵਾਸਤੇ ਨਾ ਮੁੰਡੇ ਦਾ।
ਹਰਮਨ ਇੱਕ ਇੱਥੇ ਟਰੈਕ ਸੂਟ ਬਣਾਉਣਾ ਐਡੀਡਾਸ ਦਾ, ਬਾਜਾ 4500 ਦਾ, ਦੇਖ ਲੈ ਜੇ ਲੈਣਾ।
ਸਿਰਫ ਸਿਰਫ 4500 ਦਾ ਬੱਬਾ।
ਸਿਰਫ 4500 ਦਾ।
ਸਸਤਾ ਯਾਰ ਮੇਰਾ
ਨਹੀਂ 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 ਹਰਮਨ, ਤੇਰੇ ਵਾਸਤੇ ਵਧੀਆ ਬੱਬਾ।
ਬੜਾ ਠੀਕ ਹੈ।
ਸਸਤਾ ਯਾਰ।
ਉਹ ਬਣ ਗਿਆ ਰੋਡ ਮਾ ਤੂੰ।
ਇਹ ਰੋਡ ਨਹੀਂ ਹਲੇ ਨਹੀਂ ਬਣਿਆ ਭਾਜੀ।
ਉਹ ਥੋੜਾ ਬਹੁਤਾ ਤਾਂ ਬਣਿਆ ਸਾਲਾ।
ਮਹਿੰਗਾ ਹੋਰ
ਉਹ ਆਏ ਆਏ ਆ, ਇਹ ਤਾਂ ਲੀਵ ਵਾਲੇ ਐ।
ਇਹਦਾ ਲਈ ਹੈ ਤਾਂ ਹੋਣਾ।
ਲੈ ਆ ਜਾ।
ਆਏ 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 ਆਏ, ਇੱਥੇ ਟੰਗਿਆ ਬੰਦੇ ਦਾ।
ਹਾਂ, ਓਹੋ ਚੱਕਦਾ ਯਾਰ, ਹਰਮਨ ਵਾਸਤੇ ਯਾਰ ਦੇਖਿਆ ਸੀਗਾ, ਸਿਰਫ 4500 ਦਾ ਟਰੈਕ ਸੂਟ।
ਉਹ ਹੋ ਨਹੀਂ ਬੁੱਤ ਚੱਕ ਕੇ ਇੱਥੇ ਦਿੱਤਾ।
ਹਰਮਨ, ਇੱਧਰ ਤਾਂ ਨਹੀਂ ਸ਼ੋਪਿੰਗ ਕਰਨੀ ਭਾਜੀ ਤੁਸੀਂ?
ਥੱਲੇ ਲਾ ਲਓ, ਮਿਹਨਤ ਹੀ ਹੈ ਜੀ।
ਉਹ ਨਹੀਂ, ਇਦਾਂ ਨਹੀਂ ਕਹੀਦਾ ਹੁੰਦਾ।
ਹੋਰ ਕਿੱਦਾਂ ਕਹੀਦਾ?
ਉਹ ਚੱਲ ਯਾਰ, ਅਗਲੇ ਉੱਥੇ ਡਿੱਗ ਜਾਣਾ ਉਹ ਨਹੀਂ। ਆਹ ਰੋਡ ਤੇ ਵਧੀਆ ਚੱਲ ਰਹੇ ਹੋ।
ਲੈ
ਲੈ
ਗੱਡੀ ਤੁਸੀਂ ਥੱਲੇ ਲਾ ਲਓ।
332 ਸਾਈਡ ਦਾ ਨਹੀਂ ਹੁੰਦਾ।
ਦੱਸਾਂ।
ਓਏ ਤੈਨੂੰ ਪਤਾ ਮੁੰਡੇ ਤਕੜੇ ਆ ਯਾਰ ਨਵੇਂ ਸ਼ਹਿਰ ਦੇ।
ਉਹ ਬਾਪੀ
ਲਓ
ਨਵਾਂ ਸ਼ਹਿਰੀ ਏਰੀਆ, ਜਹਾਜ਼ਾਂ ਦੇ ਅੱਡੇ ਦੇ ਏਰੀਆ।
ਹਾਂ, ਜਹਾਜ਼ਾਂ ਦੇ ਅੱਡੇ ਦਾ ਏਰੀਆ ਆ।
ਨਹੀਂ, ਉਹ ਤਾਂ ਆਦਮਪੁਰ ਹੈ।
ਲੈ
ਸੜਕ ਦਾ ਤਾਂ ਲੋਕਾਂ ਨੂੰ 4500 ਦਾ ਫਿਰ ਬੈਗ ਵੀ ਹੈਗਾ ਨਾਲ।
ਆ ਗਾ ਹਰਮਨ ਭਾਜੀ ਲਈ 4500 ਦਾ ਬੈਗ ਹੈ ਨਾਲ ਬਈ ਹਰਮਨ।
ਬੈਗ ਬੂਟ ਵੀ ਆ ਗਏ ਮੇਰੇ ਨਾਲ।
ਲਓ ਜੀ ਲਓ, ਪਹੁੰਚ ਗਏ, ਪਹੁੰਚ ਗਏ DCM।
ਆਹੋ, ਸਾਰਾ ਸੈੱਟ ਹੈ।
ਕਿੱਥੇ ਆ ਗਏ?
ਕਹਿੰਦੇ ਉੱਥੇ ਆ ਗਏ ਜਿੱਥੇ ਸਾਡੇ ਆਣ ਦਾ 1% ਵੀ ਚਾਂਸ ਨਹੀਂ ਦਾ।
ਹਾਂ, ਓ Jimny Favourite.
Oh, my favorite car, Jimny.
ਜਿਮਨੇ
What's up, bro?
ਐ ਬਈ ਮੁੰਡਾ ਚੱਲਾ ਕੋਟ ਪੈਂਟ ਦਾ ਨਾਪਾ ਦੇਣ।
ਉਹ ਤਾਂ ਛੱਡ ਜਿਮਨੇ ਨੂੰ।
ਲੈਵਲ ਚੈੱਕ ਕਰੋ ਮੁੰਡਾ ਲੈਵਲ। ਭਾਈ ਜਰਾਬਾਂ ਦੱਸਿਆ ਕਰ ਆਪਣੀਆਂ ਨਾਲ ਹੀ। ਆਹ ਦੇ ਲੈਵਲ। ਪੁੱਜ ਗਏ, ਪੁੱਜ ਗਏ, ਪੁੱਜ ਗਏ। ਬੜੇ ਟਾਈਮ ਤੋਂ ਚੱਲ ਰਹੇ ਘਰ ਤੋਂ ਬਾਈ DCM ਨਵਾਂ ਸ਼ਹਿਰ।
ਮੈਡਮ ਨਾਲ ਮਿਲਾਓ ਇਹਨੂੰ।
ਹਾਂਜੀ,
ਹਾਂਜੀ, ਆ ਗਏ ਹਾਂ।
ਓਹੋ,
ਲੋ ਜੀ, ਸਰਵਾਲਾ ਵੀ ਆ ਗਿਆ। ਇਹ ਟਰਾਈ ਕਰ ਰਿਹਾ ਕੁੜਤਾ ਪਜਾਮਾ। ਇੱਧਰ ਕੋਲ ਮੀਦਾ ਇੱਧਰ
ਹਾਂਜੀ, ਪਿੰਡ ਵਾਲੀਆਂ ਹਰਕਤਾਂ ਛੱਡ ਦੋ ਭਾਈ, ਸ਼ਹਿਰ ਆ ਗਿਆ।
ਟਾਈਆਂ ਦੇਖ ਲੈ ਤਾਂ ਆ ਗਿਆ ਹੋਇਆ। ਸ਼ਹਿਰ ਵੀ ਪਿੰਡਾਂ ਦੇ ਬਣੇ।
ਆਹੋ, ਦੱਸੋ ਵੀ ਮਿੱਤਰੋ, ਕਿਹੜਾ ਕਿਹੜਾ ਕੋਟ ਪੈਂਟ ਸਿਆ ਦਈਏ ਮੁੰਡੇ ਨੂੰ? ਆ ਮੁੰਡੇ ਨੂੰ ਸਿਆਣਾ ਕੋਟ ਪੈਂਟ। ਕਿਹੜਾ ਸਿਆਣਾ ਭਾਜੀ?
ਹਲਦੀ ਰੰਗਾ, ਹਲਦੀ ਰੰਗਾ ਪੁੱਛੀ।
ਹੈ ਹਲਦੀ ਰੰਗਾ? ਓਕੇ।
ਇਹ ਹੈ ਜੀ, ਇਹਨੇ ਜਾਮ ਲਾਇਆ ਵਾ ਕੱਲੇ ਨੇ।
ਇਹਨੇ ਕੱਲੇ ਨੇ ਜਾਮ ਲਾਇਆ ਵਾ,
ਇਹ ਗੰਦ ਪਾਇਆ ਵਾ ਹੀ ਨਹੀਂ ਸਾਲਿਆਂ ਨੇ। ਹੈਲੋ ਭਾਜੀ, ਉਹ ਸਾਈਡ ਤੇ ਲਾ ਦੇ ਇਹਨੂੰ।
ਕੱਲੇ ਨੇ ਜਾਮ ਲਾਇਆ ਵਾ ਇਹਨੂੰ।
ਲੈ ਸਾਈਡ ਤੇ ਕਰ ਦੇ,
ਇਹ ਆ ਜੀ ਪੱਪੂ ਆਪਣਾ।
ਇੱਥੇ ਕਰ ਕੋਲ ਨਹੀਂ ਆ।
ਨਾ ਆ ਜਾ, ਖੋਲ ਲੋ, ਆ ਜਾ।
ਉਹ ਲਿਆ ਮੈਂ ਪੱਪੂ ਬਾਈ। ਹੈਲੋ, ਓਹੋ, ਬਹੁਤ ਚੰਗਾ।
ਮੈਂ ਨਹੀਂ ਕਰਨਾ ਇਹਦਾ।
ਇਹ ਜੰਗਲੀ ਨੇ ਡੈਡੀ ਨੇ ਰੱਜ ਪਾਇਆ ਵਾ ਓਏ।
ਜਾਣਦੇ ਹੁਣ ਭੈਣ ਤੇ ਚੱਲ ਗਈ। ਨਹੀਂ, ਖੋਲ ਦੇ ਬਈ, ਜਾਣ ਦੇ,
ਇਹ ਉੱਠਦਾ ਕਾਹਦੇ ਨਹੀਂ ਬੱਪੂ?
ਮੈਂ ਕਲਾਸ ਹੀ ਘੁੱਟਿਆ
ਇਹਨੂੰ ਮੈਂ ਕੋਈ ਛੱਡ ਯਾਰ।
ਜਾਣ ਦੇ, ਖੋਲ ਲੋ।
ਹਰ ਮਨ ਵਾਲ ਗਣਾ ਘੁੰਮਦਾ।
ਹੋਰ ਭਾਜੀ, ਕੀ ਹਾਲ ਹੈ?
ਵਧੀਆ ਜੀ, ਤੁਸੀਂ ਦੱਸੋ?
ਵਧੀਆ ਵਧੀਆ ਭਰਾ। ਹੈਲੋ ਕਰਦੇ ਇੱਕ ਵਾਰ ਬਲੌਗ ਵਾਲਿਆਂ ਨੂੰ।
ਹੋਰ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ?
ਹੋਰ ਵਧੀਆ, ਤੂੰ ਦੱਸ?
ਬਸ ਠੀਕ ਹੈ, ਕਿਆ ਕਰਦਾ?
ਬਸ ਕੁਝ ਨਹੀਂ, ਬੈਠੇ।
ਹਾਂ।
ਤੂੰ ਦੱਸ?
ਬਸ ਬਲੌਗ ਬਣ ਰਿਹਾ ਤੇਰਾ।
ਬਲੌਗ ਬਲਾਗ ਸਾਡੇ ਨਾਲ ਬਣਾ।
ਹੈਂ?
ਹੋਰ ਸੁਣਾ।
ਹੋਰ ਠੀਕ ਹੈ, ਤੂੰ ਦੱਸ?
ਵਧੀਆ, ਠੀਕ ਹੈ।
ਹਾਂ।
ਹੂੰ।
ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜੇ ਬਲੌਗ ਵਧੀਆ ਲੱਗਿਆ, ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ। ਜ਼ਰੂਰ।